ਆਵੇ ਆ ਗਿਆ ਜੀ ਉਹਨਾਂ ਦਾ ਮੁੰਡਾ ਤਰਲੋਕ ਸਿੰਘ ਨਿਰੰਜਨ ਸਿੰਘ, ਉਹਨਾਂ ਦਾ ਭਤੀਜਾ ਜੀ। ਜੀ।
ਸਤਨਾਮ ਸਿੰਘ ਮਹਿੰਦਰ ਸਿੰਘ।
ਸਤਨਾਮ ਸਿੰਘ ਮਹਿੰਦਰ ਸਿੰਘ, ਬਾਬਾ ਸਤਨਾਮ ਸਿੰਘ, ਇਹ ਵੀ ਉਹਨਾਂ ਦਾ ਹੀ ਆ, ਫੜਾ ਦਿਓ।
ਸਭ ਤੋਂ ਪਹਿਲਾਂ ਤੇ ਇਹ ਚੈਨਲ ਦੇ ਮਾਧਿਅਮ ਰਾਹੀਂ ਮੈਂ ਧੰਨਵਾਦ ਕਰਨਾ ਚਾਹਾਂਗੀ ਇਸ ਪੱਤਰਕਾਰ ਭਾਈਚਾਰੇ ਦਾ ਕਿ ਜਿਹੜੇ ਕਿ ਹਰ ਕੋਈ ਵੀ ਜਦੋਂ ਸਾਡੇ ਤੇ ਕੋਈ ਕੁਦਰਤੀ ਆਫਤ ਆਉਂਦੀ ਆ ਜਾਂ ਕੋਈ ਇਸ ਤਰ੍ਹਾਂ ਦੀ ਕੋਈ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਤੇ ਕੋਨੇ-ਕੋਨੇ ਤੋਂ ਸਾਡੀਆਂ ਜੋ ਵੀ ਖਬਰਾਂ ਲੈ ਕੇ ਹਰ ਇੱਕ ਤੱਕ ਇਹ ਪਹੁੰਚਾਉਂਦੇ ਆ। ਧੰਨਵਾਦ ਮੇਰੇ ਵੱਲੋਂ ਇਹਨਾਂ ਦਾ। ਹੁਣ ਆਪ ਜੀ ਦੇ ਸਾਹਮਣੇ ਅਸੀਂ ਇਸ ਵੇਲੇ ਪਿੰਡ ਰਾਮ ਸਿੰਘ ਵਾਲਾ ਬੰਨ੍ਹ ਦੇ ਉੱਪਰ ਖੜੇ ਆ, ਜੋ ਕਿ ਸਿੱਖ ਕੌਮ ਦੀ ਮਹਾਨ ਸ਼ਖਸੀਅਤ, ਸਿੱਖ ਕੌਮ ਦੀ ਸਿਰਮੌਰ ਸੰਸਥਾ
ਖਾਲਸਾ ਜੀ, ਜੇ ਆਂਦੇ ਜੇ ਤੇ ਮੈਂ ਉੱਤਰ ਆਉਣਾ, ਨਹੀਂ
ਮਾਤਾ ਕੌਲਾਂ ਜੀ ਭਲਾਈ ਕੇਂਦਰ ਦੇ ਵਰਸਾਏ ਹੋਏ ਸੇਵਾਦਾਰ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਵੱਲੋਂ ਇਸ ਪਿੰਡ ਰਾਮ ਸਿੰਘ ਵਾਲਾ ਵਿਖੇ ਜਿਹੜਾ ਚੋਕਰ ਦੀ ਹਾਜ਼ਰੀ ਜਿਹੜੀ ਲਗਵਾਈ ਜਾ ਰਹੀ ਆ, ਦਿੱਲੀ ਵਾਲੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਉਚੇਚੇ ਤੌਰ ਤੇ ਜੋ ਵੀ ਟੀਮ ਇਹਨਾਂ ਦੇ ਨਾਲ ਸਾਰੀ ਪਹੁੰਚੀ ਹੋਈ ਆ। ਪਹਿਲਾਂ ਦੁਬਲੀ ਨਗਰ ਵਿਖੇ ਉੱਥੇ ਇਹਨਾਂ ਨੇ ਆਪਣੀ ਹਾਜ਼ਰੀ ਲਗਵਾਈ, ਉਪਰੰਤ ਪਿੰਡ ਭੋਵਾਲ, ਭੋਜੋਕੀਆਂ, ਬੈਕਾ ਨੂੰ ਇਸੇ ਤਰ੍ਹਾਂ ਹੀ ਮਤਲਬ ਮੈਡੀਕਲ ਜਿਹੜੀਆਂ ਕਿੱਟਾਂ ਉਹ ਵੰਡਦੇ ਹੋਏ, ਸੋਲਰ ਲਾਈਟ ਜਿਹੜੀਆਂ ਉਹ ਵੰਡਦੇ ਹੋਏ ਸੰਗਤਾਂ ਨੂੰ ਇੱਥੇ ਪਿੰਡ ਰਾਮ ਸਿੰਘ ਵਾਲਾ ਵਿਖੇ ਪਹੁੰਚੇ ਆ ਤੇ ਇਹ ਸੰਗਤਾਂ ਨੂੰ ਜਿਹੜਾ ਚੋਕਰ ਦੀ
ਬਲਵਿੰਦਰ ਸਿੰਘ, ਹਰਬੰਸ ਸਿੰਘ ਬਿੱਲੂਕੇ।
ਤੇ ਅੱਗੇ ਮਹਾਂਪੁਰਸ਼ ਇਸੇ ਤਰ੍ਹਾਂ ਹੀ ਮੁੱਠਿਆਂ ਵਾਲਾ ਸੰਗਤੇ ਕੋਲ ਗੁਰਦੁਆਰਾ ਗੁਰਸਰ ਵਿਖੇ ਜਿਹੜਾ ਤੇ ਮੈਂ ਇਸ ਇਲਾਕੇ ਦੀ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਮਹਾਂਪੁਰਸ਼ਾਂ ਦਾ ਤਹਿ ਦਿਲੋਂ ਔਰ ਇਸ ਇਲਾਕੇ ਦੀਆਂ ਸਿੱਖ ਸੰਗਤਾਂ ਸਮੇਤ ਕਰਨਾ ਚਾਹਾਂਗੀ ਕਿ ਜਿਨ੍ਹਾਂ ਨੇ ਇਸ ਦੁੱਖ ਦੀ ਘੜੀ ਵਿੱਚ ਇਹਨਾਂ ਸੰਗਤਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਹ ਖੜੇ ਨੇ, ਇਹਨਾਂ ਨੂੰ ਜੀ ਆਇਆਂ ਔਰ ਬਹੁਤ ਬਹੁਤ ਧੰਨਵਾਦ ਮਹਾਂਪੁਰਸ਼ਾਂ ਨੂੰ ਇਸ ਇਲਾਕੇ ਵਿੱਚ ਆਉਣ ਤੇ।
ਹੈ ਨਹੀਂ ਇੱਥੇ ਉਹ। ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।